ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਬਣਾਉਣ ਲੱਗੀ ਸੀਗੀ, ਮਲਾਈ ਇਕੱਠੀ ਹੋਈ ਸੀਗੀ ਤੇ ਮੈਂ ਕਿਹਾ ਚਲੋ ਨਾਲੇ ਇਹਦੀ ਮਲਾਈ ਦਾ ਵੀ ਘਿਓ, ਸੌਰੀ, ਮੱਖਣ ਨਿਕਲ ਜਾਏਗਾ ਤੇ ਘਿਓ ਬਣ ਜਾਏਗਾ। ਤੇ ਬਾਕੀ ਹੋਰ ਕੰਮ ਜੋ ਕਰਾਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਹੋਰ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਮੈਨੂੰ ਇੰਨਾ ਸਪੋਰਟ ਕਰਨ ਲਈ। ਤੇ ਗਾਇਜ਼, ਇੱਧਰ ਕੰਮਾਂ ਦੀ ਸ਼ੁਰੂਆਤ ਤੋਂ ਮੈਂ ਕਿਹਾ ਚਲੋ ਨਾਲੇ ਕੰਮ ਸ਼ੁਰੂ ਕਰਦੇ ਆਂ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆਂ। ਤੇ ਲਓ ਗਾਇਜ਼, ਇੱਧਰ ਪਾ ਦਿੰਦੇ ਆਪਾਂ ਪਾਣੀ। ਤੇ ਅੱਜ ਕੱਲ੍ਹ ਤੇ ਠੰਡਾ ਪਾਣੀ ਪਾਉਣਾ ਪੈਂਦਾ, ਕਿਉਂਕਿ ਮੈਂ ਫਰਿੱਜ ਚੋਂ ਹੀ ਕੱਢਿਆ ਸੀ ਥੋੜ੍ਹਾ ਮੱਖਣ, ਮੈਂ ਕਿਹਾ ਵਧੀਆ ਨਿਕਲ ਜਾਏਗਾ। ਤੇ ਇੱਧਰ ਲਾ ਦਿੰਦੇ ਆਪਾਂ ਮਧਾਣੀ, ਹੁਣ ਲਾਈਟ ਵੀ। ਤੇ ਬਾਕੀ ਹੋਰ ਘਰ ਦੇ ਕੰਮ ਹੈ ਜੋ ਉਹ ਕਰ ਲੈਂਦੀ ਆ, ਤਦ ਤੱਕ ਤੁਸੀਂ ਬਣੇ ਰਹੋ। ਗਰਮੀ ਇੰਨੀ ਲੱਗਣ ਲੱਗ ਗਈ, ਕਰੇ ਕੋਈ ਕੀ। ਤੋਬਾ ਹੀ ਹੋ ਗਈ ਹੁਣ ਤੇ। ਬਸ ਜੂਨ, ਜੁਲਾਈ ਤੇ ਅਗਸਤ, 3 ਮਹੀਨਿਆਂ ਦੇ ਕੱਟਣੇ ਮੌਤ। ਤੇ ਲਓ ਗਾਇਜ਼, ਆ ਦੇਖ ਲਓ, ਗਰਮੀ ਇੰਨੀ ਹੈ ਕਿ ਮੱਖਣ ਵੀ ਦੇਖੋ ਪਿਘਲ ਪਿਘਲ ਜਾ ਰਿਹਾ। ਇੰਨੀ ਪਾਣੀ ਪਾਇਆ ਮੈਂ ਇਹਦੇ 'ਚ ਠੰਡਾ, ਤੇ ਨਿਕਾਲਣਾ ਵੀ ਮੁਸ਼ਕਿਲ ਹੋ ਗਿਆ। ਸੱਚੀ ਗਰਮੀ ਤੇ ਬਹੁਤ ਹੈ। ਤੇ ਸਾਨੂੰ ਕਹਿ ਦਿੰਦੇ ਆ ਨਾ ਕਿ ਦਰਖਤ ਲਗਾਉਣੇ ਚਾਹੀਦੇ ਨੇ। ਸਾਡੇ ਤਾਂ ਪਿੰਡ 'ਚ ਬਹੁਤ ਸਾਰੇ ਦਰਖਤ ਲੱਗੇ ਜੀ। ਵੈਸੇ ਸੱਚਾਈ ਹੈ ਕਿ ਆਪਾਂ ਦਰਖਤ ਵੱਢ ਦਿੰਦੇ ਹਾਂ, ਸਾਨੂੰ ਦਰਖਤ ਨਹੀਂ ਵੱਢਣੇ ਚਾਹੀਦੇ ਤੇ ਸਪੈਸ਼ਲ ਆਪਾਂ ਨੂੰ ਦਰਖਤ ਜ਼ਿਆਦਾ ਤੋਂ ਜ਼ਿਆਦਾ ਲਗਾਉਣੇ ਚਾਹੀਦੇ, ਕਿਉਂਕਿ ਆਉਣ ਵਾਲੀ ਜਨਰੇਸ਼ਨ ਦੇ ਲਈ ਬਹੁਤ ਗਰਮੀ ਹੈ। ਅਸੀਂ ਤਾਂ ਚਲੋ ਸਹਿ ਹੀ ਰਹੇ ਹਾਂ ਜਿੱਦਾਂ ਸਹਿ ਰਹੇ ਹਾਂ, ਪਰ ਏਸੀ ਵੀ ਵਿਚਾਰੇ ਕੀ ਕਰਨਗੇ। ਤੇ ਲਓ ਜੀ, ਇੱਧਰ ਮੈਂ ਕਿਹਾ ਚਲੋ ਆਟਾ ਗੁੰਨ ਲਈਏ, ਨਾਸ਼ਤੇ ਦੀ ਤਿਆਰੀ ਕਰ ਲੈਂਦੇ ਹਾਂ ਤੇ ਨਾਸ਼ਤਾ ਬਣਾਵਾਂਗੇ। ਤੇ ਹੁਣ ਸਵੇਰੇ ਸਵੇਰੇ ਬਸ ਇਹੀ ਹੁੰਦਾ ਕਿ ਨਾਸ਼ਤਾ ਬਣਾ ਲਓ, ਕੰਮ ਕਰ ਲਓ। ਤੇ ਅਸੀਂ ਗੁੰਨ ਲੈਂਦੇ ਹੁੰਦੇ ਹਾਂ ਡੇਲੀ। ਮੈਂ ਨਾ ਤਾਜ਼ਾ ਹੀ ਆਟਾ ਗੁੰਨਦੀ ਹਾਂ। ਤਾਜ਼ਾ ਆਟਾ ਗੁੰਨਿਆ ਹੋਵੇ ਨਾ, ਤੇ ਅੱਜ ਕੱਲ੍ਹ ਗਰਮੀ ਬਹੁਤ ਹੈ। ਤੇ ਲਓ ਗਾਇਜ਼, ਇੱਧਰ ਬਣਾਉਣ ਲੱਗ ਗਏ ਸੀ ਆਪਾਂ ਰੋਟੀ, ਪਰੌਂਠੀਆਂ ਬਣਾਉਣ ਲੱਗ ਗਈ ਸੀ ਮੈਂ। ਮੇਰੇ ਕੋਲ ਸਬਜ਼ੀ ਪਈ ਹੋਈ ਸੀਗੀ, ਥੋੜ੍ਹੀਆਂ ਜਿਹੀਆਂ ਭਿੰਡੀਆਂ ਬਚੀਆਂ ਹੋਈਆਂ ਸੀ ਤੇ ਸਬਜ਼ੀ ਸੀਗੀ ਟਿੰਡਿਆਂ ਦੀ ਮਾੜੀ ਜਿਹੀ ਪਈ। ਮੈਂ ਕਿਹਾ ਚਲੋ ਨਾਸ਼ਤਾ ਸਾਰ ਲੈਂਦੇ ਹਾਂ, ਬਾਕੀ ਦੁਪਹਿਰ ਨੂੰ ਦੇਖਦੇ ਹਾਂ ਦੁਪਹਿਰੇ ਆਪਣਾ ਕੀ ਬਣਾਉਂਦੇ ਹਾਂ ਅੱਜ, ਦਾਲ ਸਬਜ਼ੀ ਜੋ ਬਣਾਵਾਂਗੇ। ਤੇ ਦੇਖੋ, ਡੇਲੀ ਡੇਲੀ ਦਾ ਸਾਡਾ ਤਾਂ ਬਣਾਉਣ ਖਾਣ ਦਾ ਹੀ ਕੰਮ ਹੀ ਨਹੀਂ ਮੁੱਕਦਾ ਤਿੰਨੋਂ ਟਾਈਮ ਦਾ।
ਤੇ ਲਓ ਜੀ, ਗਰਮੀ ਦੇ ਵਿੱਚ ਬਣਾ ਲਈ ਸੀ ਆਪਾਂ, ਨਾਸ਼ਤਾ ਕਰ ਲਿਆ ਤੇ ਇੱਧਰ ਪਈ ਸੀਗੀ, ਮੈਂ ਕਿਹਾ ਸਬਜ਼ੀ ਦਿਖਾ ਰਹੀ ਸੀ ਨਾ ਤੁਹਾਨੂੰ, ਸਬਜ਼ੀ ਪਈ ਸੀ ਟਿੰਡਿਆਂ ਦੀ ਸਬਜ਼ੀ। ਸੱਚੀ ਪੁੱਛੋ ਇੰਨੀ ਟੇਸਟੀ ਬਣੀ ਸੀ ਤੇ ਇੰਨੀ ਸਵਾਦ ਬਣੀ ਸੀ। ਤੇ ਇੱਧਰ ਪਈਆਂ ਸੀ ਭਿੰਡੀਆਂ, ਮੈਂ ਕਿਹਾ ਚਲੋ ਮੇਰਾ ਨਾਸ਼ਤੇ ਦਾ ਕੰਮ ਚੱਲ ਜੂਗਾ ਤੇ ਫਟਾਫਟ ਮੈਂ ਨਾਲ ਬਣਾ ਦਿੰਦੀ ਹਾਂ। ਜਿਹਨੇ ਪਰੌਂਠੀ ਖਾਣੀ ਪਰੌਂਠੀ, ਜਿਹਨੇ ਫੁਲਕਾ ਖਾਣਾ ਫੁਲਕਾ। ਤੁਹਾਨੂੰ ਤਾਂ ਪਤਾ ਹੀ ਹੈ ਕਿ ਮੈਂ ਹਮੇਸ਼ਾ ਤੇ ਫੁਲਕਾ ਹੀ ਖਾਂਦੀ ਹਾਂ, ਮੈਂ ਪਰੌਂਠੀ ਬਹੁਤ ਘੱਟ ਖਾਂਦੀ ਹਾਂ। ਤੇ ਮੈਨੂੰ ਤੇ ਵੈਸੇ ਵੀ ਤਲੀਆਂ ਹੋਈਆਂ ਚੀਜ਼ਾਂ ਬਹੁਤ ਘੱਟ ਪਸੰਦ ਹੈ। ਤੇ ਲਓ ਜੀ, ਰੋਟੀ ਬਣ ਗਈ ਸੀਗੀ। ਤੇ ਇੱਧਰ ਤਾਂ ਹੁਣ ਚਾਹ ਚੂਹ ਪੀਣ ਨੂੰ ਤਾਂ ਬਿਲਕੁਲ ਵੀ ਨਹੀਂ ਮਨ ਕਰਦਾ, ਗਰਮੀ ਇੰਨੀ ਲੱਗਦੀ। ਤੇ ਇੱਧਰ ਬਣਾਈ ਸੀ ਮੈਂ ਲੱਸੀ, ਤੇ ਉਹਦੇ ਵਿੱਚ ਮੈਂ ਕਿਹਾ ਚਲੋ ਪਾਣੀ ਪਾ ਲਈਏ, ਥੋੜ੍ਹਾ ਨਮਕ ਪਾ ਲਈਏ। ਸਾਡੇ ਨਾ ਨਮਕ ਪਾ ਕੇ ਬਹੁਤ ਪਸੰਦ ਕਰਦੇ ਆ, ਨਮਕ ਤੋਂ ਬਿਨਾਂ ਤਾਂ ਲੱਸੀ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਨਮਕ ਤੇ ਕਾਲੀ ਮਿਰਚ ਮੈਂ ਕਿਹਾ ਚਲੋ ਪਾ ਦਿੰਦੀ ਹਾਂ, ਤੇ ਇਹਦੇ ਨਾਲ ਵਧੀਆ ਟੇਸਟੀ ਲੱਗਦੀ। ਤੇ ਗਰਮੀਆਂ 'ਚ ਤਾਂ ਵੈਸੇ ਹੀ ਖਾਸ ਕਰ ਕਹਿੰਦੇ ਹੁੰਦੇ ਨਾ, ਗਰਮੀਆਂ ਦੇ ਵਿੱਚ ਤਾਂ ਵੈਸੇ ਹੀ ਆਪਾਂ ਨੂੰ ਜ਼ਿਆਦਾਤਰ ਲੱਸੀ ਹੀ ਪੀਣੀ ਚਾਹੀਦੀ, ਚਾਹ ਤਾਂ ਬਹੁਤ ਨੁਕਸਾਨ ਦਿੰਦੀ ਹੈ। ਮੈਨੂੰ ਤਾਂ ਇਹੀ ਹੁੰਦਾ ਬਸ ਮੈਂ ਦਹੀਂ ਜਮਾ ਲੈਂਦੀ ਹੁੰਦੀ ਹਾਂ ਤੇ ਲੱਸੀ ਦਹੀਂ ਅੱਛਾ ਲੱਗਦਾ। ਤੇ ਲੋ ਗਾਇਜ਼, ਇੱਕ ਨਾ ਸਪੈਸ਼ਲ ਸਿਸਟਰ ਦਾ ਕਮੈਂਟ ਆਇਆ ਸੀ ਕਿ ਭਰਮੇ ਕਰੇਲੇ ਦੀ ਰੈਸਿਪੀ ਦੱਸਿਓ, ਤੇ ਇਹ ਸੀਗੀ ਮੇਰੇ ਕੋਲ ਭਰਮੇ ਕਰੇਲਿਆਂ ਦੀ ਰੈਸਿਪੀ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਕਿ ਮੈਂ ਜਿਹੜੇ ਭਰਮੇ ਮਸਾਲੇ ਵਾਲੇ ਕਰੇਲੇ ਭੁੰਨ ਕੇ ਬਣਾਉਂਦੀ ਹਾਂ, ਜਿੱਦਾਂ ਵੀ ਬਣਾਉਂਦੀ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰ ਰਹੀ ਹਾਂ। ਛਿਲਕੇ ਦਾ ਵੀ ਯੂਜ਼ ਕਰ ਲੈਂਦੀ ਹਾਂ। ਤੇ ਆਹ ਦੇਖੋ ਗਾਇਜ਼, ਆਹ ਆਪਾਂ ਕਰੇਲੇ ਬਿਲਕੁਲ ਕੱਟ ਲਏ, ਧੋ ਬਣਾ ਕੇ ਬਿਲਕੁਲ ਸਾਫ਼ ਸੁਥਰੇ ਕੱਟ ਲਏ ਨੇ, ਠੀਕ ਹੈ। ਹੁਣ ਆਹ ਕਰੇਲੇ ਦੇ ਛਿਲਕੇ ਜਿਹੜੇ ਨੇ ਨਾ, ਇਹ ਵੀ ਮੈਂ ਕੱਟ ਲਏ ਨੇ, ਠੀਕ ਹੈ। ਹੁਣ ਕਰੇਲਿਆਂ ਨੂੰ ਆਪਾਂ ਕਰ ਦਾਂਗੇ ਅਲੱਗ। ਇਹਨਾਂ ਨੂੰ ਨਾ ਆਪਾਂ ਦੋਨਾਂ ਚੀਜ਼ਾਂ ਨੂੰ ਨਮਕ ਲਾ ਦਾਂਗੇ। ਇਹਨੂੰ ਵੀ ਨਮਕ ਲਾ ਕੇ ਰੱਖ ਦਾਂਗੇ 5-10 ਮਿੰਟ ਲਈ। ਤੇ ਜਿਹੜਾ ਛਿਲਕਾ ਉਤਾਰਿਆ ਨਾ, ਇਹ ਵੀ ਆਪਾਂ ਬਿਲਕੁਲ ਵੀ ਸੁੱਟਾਂਗੇ ਨਹੀਂ, ਇਹਨੂੰ ਵੀ ਅਸੀਂ ਨਮਕ ਲਗਾ ਦਾਂਗੇ। ਨਮਕ ਲਗਾ ਕੇ ਨਾ ਇੱਕ ਅੱਧਾ ਘੰਟਾ ਤੁਸੀਂ ਰੱਖ ਦਿਓ ਪਹਿਲਾਂ, ਜਿਹੜਾ ਇਹਦਾ ਕੜਤਨ ਜਿਹੀ ਹੋਊਗੀ ਨਾ, ਉਹ ਨਿਕਲ ਜੂਗੀ। ਇਹ ਛਿਲਕਿਆਂ ਨੂੰ ਵੀ ਆਪਾਂ ਨਮਕ ਲਾ ਕੇ ਚੰਗੀ ਤਰ੍ਹਾਂ ਰੱਖ ਦਾਂਗੇ। ਫਿਰ ਇਹਦਾ ਜਿਹੜਾ ਕੌੜਾਪਣ ਪਾਣੀ ਉਤਰੂਗਾ ਨਾ ਸਾਰਾ, ਆਪਾਂ ਚੰਗੀ ਤਰ੍ਹਾਂ ਨਿਚੋੜ ਲਾਂਗੇ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਰਲਾ ਦੇਣਾ। ਦੇਖੋ, ਚਾਹੇ ਤੁਸੀਂ ਧੁੱਪੇ ਰੱਖ ਦਿਓ, ਬਹੁਤ ਵਧੀਆ ਰਹੂਗਾ, ਠੀਕ ਹੈ। ਬਹੁਤ ਜਲਦੀ ਹੋ ਜਾਂਦਾ ਫਿਰ। ਲਓ ਜੀ, ਬਾਕੀ ਹੁਣ ਕਰ ਲੈਂਦੇ ਆਪਾਂ ਇਹਦਾ ਮਸਾਲਾ ਤਿਆਰ। ਤੇ ਲਓ ਗਾਇਜ਼, ਆਹ ਕੱਟ ਲਿਆ ਆਪਾਂ ਮਸਾਲਾ। ਹੁਣ ਇਹਨੂੰ ਚਾਹੋ ਨਾ ਗ੍ਰਾਈਂਡ ਵੀ ਤੁਸੀਂ ਕਰ ਸਕਦੇ ਹੋ, ਨਹੀਂ ਤੇ ਬਰੀਕ ਬਰੀਕ ਕੱਟ ਕੇ ਵੀ ਤੁਸੀਂ ਮਸਾਲਾ ਬਣਾ ਸਕਦੇ ਹੋ, ਠੀਕ ਹੈ। ਮੈਂ ਤੇ ਗ੍ਰਾਈਂਡ ਕਰਦੀ ਹੁੰਦੀ ਹਾਂ। ਤੇ ਇਹਦੇ ਲਈ ਦੇਖੋ ਮੈਂ ਕੀ ਕੀ ਲਿਆ, ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ। ਬਾਕੀ ਮੈਂ ਮਸਾਲਾ ਗ੍ਰਾਈਂਡ ਕਰਕੇ ਫਿਰ ਚੰਗੀ ਤਰ੍ਹਾਂ ਇਹਨੂੰ ਭੁੰਨ ਲਾਂਗੇ ਆਪਾਂ। ਤੇ ਲੋ ਗਾਇਜ਼, ਆਹ ਦੇਖੋ ਨਮਕ ਲਗਾ ਲਿਆ ਸੀ ਆਪਾਂ, ਹੈ ਨਾ। ਤੇ ਹੁਣ ਆਪਾਂ ਤੇਲ ਕਰ ਲਿਆ ਗਰਮ। ਹੁਣ ਆਪਾਂ ਆਪਣੇ ਕਰੇਲਿਆਂ ਨੂੰ ਕਰ ਲਾਂਗੇ ਫਰਾਈ। ਇਹਨਾਂ ਨੂੰ ਨਾ ਬਿਨਾਂ ਮਸਾਲਾ ਭਰੇ ਤੁਸੀਂ ਫਰਾਈ ਕਰਨਾ, ਠੀਕ ਹੈ। ਮਸਾਲਾ ਬਾਅਦ 'ਚ ਭਰਾਂਗੇ।
ਖਾਲੀ ਫਰਾਈ ਕਰਨੇ ਆਪਾਂ। ਤੇ ਲਓ ਗਾਇਜ਼, ਆਹ ਦੇਖੋ, ਹੋਣ ਲੱਗ ਗਏ ਨਾ ਫਰਾਈ। ਹੁਣ ਆਪਾਂ ਇਹਨਾਂ ਨੂੰ ਅਲਟ ਪਲਟ ਕਰ ਦਾਂਗੇ, ਠੀਕ ਹੈ। ਤੇ ਆਹ ਦੇਖੋ, ਇੱਧਰ ਮੈਂ ਨਿਚੋੜ ਲਿਆ, ਇਹਦਾ ਬਿਲਕੁਲ ਪਾਣੀ ਕੱਢ ਲਿਆ। ਇਹ ਦੇਖੋ, ਆਹ ਪਾਣੀ ਸਾਰਾ ਨਿਕਲ ਗਿਆ। ਆਹ ਦੇਖੋ, ਜੇਕਰ ਸ਼ੂਗਰ ਵਾਲੇ ਬੰਦੇ ਜਿਹੜੇ ਹੁੰਦੇ ਨਾ, ਪਾਣੀ ਪੀ ਲੈਣ, ਬਹੁਤ ਅੱਛਾ ਹੁੰਦਾ ਹੈ ਪਾਣੀ। ਆਹ ਦੇਖੋ, ਪਾਣੀ ਬਿਲਕੁਲ ਨਿਕਲ ਗਿਆ, ਸਾਰਾ ਕੋਰਾ ਪਾਣੀ ਹੈ। ਤੇ ਇਹ ਆਪਾਂ ਮਸਾਲੇ ਲਈ ਤਿਆਰ ਕਰ ਲਿਆ। ਆਹ ਦੇਖੋ, ਇਹਦੇ ਵਿੱਚ ਇਹ ਵਾਲਾ ਮਸਾਲਾ ਵੀ ਆਪਾਂ ਬਿਲਕੁਲ ਤਿਆਰ ਕਰ ਲੈਣਾ।
ਤੇ ਤੁਹਾਨੂੰ ਪਤਾ ਇਹਦੇ ਛਿਲਕਿਆਂ 'ਚ ਸਭ ਤੋਂ ਜ਼ਿਆਦਾ ਪ੍ਰੋਟੀਨ ਪਾਏ ਜਾਂਦੇ ਆ।
ਤੇ ਲੋ ਗਾਇਜ਼, ਆਹ ਦੇਖੋ, ਫਰਾਈ ਕਰਕੇ ਆਪਾਂ ਕੱਢ ਲਏ ਨੇ। ਤੇ ਹੁਣ ਆਪਾਂ ਐਕਸਟਰਾ ਤੇਲ ਜਿਹੜਾ ਹੈ, ਇਹ ਆਪਾਂ ਹੁਣ ਇਹਦੇ 'ਚ ਐਕਸਟਰਾ ਤੇਲ ਕੱਢ ਲਾਂਗੇ, ਮਸਾਲੇ ਜੋਗਾ ਰੱਖ ਲਾਂਗੇ। ਤੇ ਲੋ ਜੀ, ਇਹਦੇ ਰੱਖ ਲਿਆ ਆਪਾਂ ਤੇਲ ਥੋੜ੍ਹਾ ਜਿਹਾ। ਹੁਣ ਆਪਾਂ ਜਿਹੜੇ ਆ ਨਾ ਕਰੇਲਿਆਂ ਦੇ ਛਿਲਕਾ, ਸਭ ਤੋਂ ਪਹਿਲਾਂ ਇਹਨੂੰ ਫਰਾਈ ਕਰਾਂਗੇ। ਤਾਂ ਕਿ ਇਹਦਾ ਕੱਚਾਪਨ ਨਾ ਬਿਲਕੁਲ ਵੀ ਨਾ ਸਾਨੂੰ ਲੱਗੇ। ਠੀਕ ਹੈ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਲਓ ਜੀ, ਆਹ ਦੇਖੋ, ਇਹਦਾ ਰੰਗ ਪਲਟੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਮਸਾਲਾ ਗ੍ਰਾਈਂਡ ਕੀਤਾ ਹੋਇਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ, ਜਿਵੇਂ ਆਪਾਂ ਨਾਰਮਲ ਮਸਾਲਾ ਭੁੰਨਦੇ ਆ ਨਾ, ਉੱਦਾਂ ਭੁੰਨਣਾ। ਤੇ ਆਹ ਦੇਖੋ ਜੀ, ਮਸਾਲਾ ਸਾਡਾ ਹੁਣ ਭੁੱਜਣਾ ਸ਼ੁਰੂ ਹੋ ਗਿਆ ਨਾ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਟੇਸਟ ਅਨੁਸਾਰ ਨਮਕ, ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਮਿਰਚਾਂ, ਥੋੜ੍ਹੀ ਜਿਹੀ ਪਾ ਦਾਂਗੇ ਇਹਦੇ ਵਿੱਚ ਹਲਦੀ। ਠੀਕ ਹੈ ਜੀ, ਇਹਦੇ ਵਿੱਚ ਪਾ ਦਾਂਗੇ ਹਲਕਾ ਜਿਹਾ ਪੀਸਿਆ ਧਨੀਆ, ਥੋੜ੍ਹਾ ਜਿਹਾ ਪਾ ਦਾਂਗੇ ਇਹਦੇ 'ਚ ਅਮਚੂਰ। ਅਮਚੂਰ ਨਾਲ ਨਾ ਟੇਸਟ ਬਹੁਤ ਵਧੀਆ ਆ ਜਾਂਦਾ। ਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਹੁਣ ਭੁੰਨ ਲਾਂਗੇ, ਜਿਵੇਂ ਨਾਰਮਲ ਮਸਾਲਾ ਭੁੰਨਦੇ ਆ ਨਾ।
ਤੇ ਲੋ ਗਾਇਜ਼, ਆ ਦੇਖੋ, ਮਸਾਲਾ ਭੁੱਜ ਕੇ ਹੋ ਗਿਆ ਬਿਲਕੁਲ ਤਿਆਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਹਦੇ 'ਚ ਭਰ ਲਾਂਗੇ ਕਰੇਲਿਆਂ ਦੇ ਵਿੱਚ।
ਤੇ ਇਹ ਵਾਲਾ ਭੁੱਜਿਆ ਮਸਾਲਾ ਸਾਰਾ ਆਪਾਂ ਕਰੇਲਿਆਂ 'ਚ ਚੰਗੀ ਤਰ੍ਹਾਂ ਫਿਲ ਕਰ ਦਿੰਦੇ ਹਾਂ, ਬਿਲਕੁਲ ਬਿਨਾਂ ਧਾਗੇ ਤੋਂ। ਇਹ ਵਾਲਾ ਮਸਾਲਾ ਤੁਸੀਂ ਵੀ ਇੱਦਾਂ ਭਰਿਓ ਤੇ ਭਰ ਕੇ ਬਣਾਇਓ ਭਰਮੇ ਕਰੇਲੇ, ਬਹੁਤ ਟੇਸਟੀ ਹੁੰਦੇ, ਬਹੁਤ ਵਧੀਆ ਹੁੰਦੇ। ਜਿੱਦਾਂ ਮਰਜ਼ੀ ਆਪਾਂ ਬਣੇ ਹੋਣ ਨਾ, ਬਸ ਇਹੀ ਫਾਇਦਾ ਹੁੰਦਾ ਕਿ ਆਪਾਂ ਨਾਸ਼ਤੇ ਦੇ ਵਿੱਚ ਜਦੋਂ ਮਰਜ਼ੀ ਇਹਨੂੰ ਖਾ ਸਕਦੇ ਹਾਂ। ਤੇ ਮੇਰੀ ਤੇ ਆਦਤ ਹੈ, ਮੈਂ ਤਾਂ ਸਪੈਸ਼ਲ ਬਹੁਤ ਸਾਰੇ ਕਰੇਲੇ ਵੀ ਬਣਾ ਲੈਂਦੀ ਹੁੰਦੀ ਹਾਂ। ਬਸ ਨਾਸ਼ਤੇ ਦੇ ਵਿੱਚ ਖਾਓ ਤੇ ਵੈਸੇ ਵੀ ਦੁਪਹਿਰੇ ਦਾਲ ਵਗੈਰਾ ਬਣੀ ਹੋਵੇ ਤੇ ਉਹਦੇ ਨਾਲ ਬਹੁਤ ਟੇਸਟੀ ਬਣਦੇ ਆ ਤੇ ਬਹੁਤ ਵਧੀਆ ਵੀ ਲੱਗਦੇ ਆ। ਤੇ ਹਾਂ, ਦੇਖੋ ਜੀ, ਭਰਮੇ ਕਰੇਲੇ ਆਪਾਂ ਬਣਾ ਕੇ ਕਰ ਲਏ ਨੇ ਤਿਆਰ। ਇਸ ਤਰ੍ਹਾਂ ਬਣਾਉਂਦੀ ਹਾਂ। ਮੇਰੇ ਇਹ ਵਾਲੀ ਰੈਸਿਪੀ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਭਰਮੇ ਕਰੇਲੇ ਬਣਾਉਣ ਦੀ।
ਤੇ ਲੋ ਗਾਇਜ਼, ਆ ਦੇਖੋ, ਭਰਮੇ ਕਰੇਲੇ ਬਣ ਕੇ ਹੋ ਗਏ ਤਿਆਰ ਤੇ ਬਿਨਾਂ ਧਾਗੇ ਤੋਂ ਕਰੇਲੇ ਬਣਾਏ ਆ। ਤੇ ਆ ਦੇਖੋ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੇ ਆ। ਤੁਸੀਂ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ, ਠੀਕ ਹੈ? ਇੱਦਾਂ ਦੇ ਕਰੇਲੇ ਜੇਕਰ ਤੁਹਾਨੂੰ ਵਧੀਆ ਲੱਗੇ ਤੇ ਮੈਨੂੰ ਕਮੈਂਟ 'ਚ ਦੱਸਿਓ। ਤੇ thank you so much. ਤੇ ਗਾਇਜ਼, ਜ਼ਰੂਰ ਬਣਾਇਓ ਤੁਸੀਂ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਆ ਮਸਾਲੇ ਵਾਲੇ ਭਰਮੇ ਕਰੇਲੇ।
ਇੱਧਰ ਬਣਾ ਲਈ ਸੀ ਦਾਲ। ਅੱਜ ਮੈਂ ਦਾਲ ਪਤਾ ਕਿਹੜੀ ਬਣਾਈ ਹੈ? ਕੁੱਕਰ ਦੇ ਵਿੱਚ ਮੂੰਗੀ ਮਸਰੀ ਦੀ ਦਾਲ। ਤੇ ਦਾਲ ਬਹੁਤ ਹੀ ਸਵਾਦ ਲੱਗਦੀ ਹੈ। ਤੇ ਇੱਧਰ ਲਾ ਲਿਆ ਸੀ ਤੜਕਾ। ਤੇ thank you so much, Rakesh Kumar ਦੇ ਨਾਮ ਤੇ ਆਈਡੀ ਹੈ। ਸੌਰੀ, ਮੈਂ ਤੁਹਾਡਾ ਨਾਮ ਤੇ ਜਾਣਦੀ ਨਹੀਂ, ਬਟ ਤੁਸੀਂ ਜੁੜੇ, ਬਹੁਤ ਅੱਛਾ ਲੱਗਿਆ, ਤੁਹਾਡਾ ਕਮੈਂਟ ਵੀ ਬਹੁਤ ਅੱਛਾ ਲੱਗਿਆ। ਤੇ ਇੱਕ ਕਵਲਜੀਤ ਕੌਰ ਸਿਸਟਰ, ਆ ਦੇਖੋ, ਸਾਨੂੰ ਤੁਹਾਡੀ ਆਵਾਜ਼ ਬਹੁਤ ਪਸੰਦ ਹੈ, ਤੁਹਾਡੀ ਆਵਾਜ਼ ਦਾ ਮਿੱਠਾਪਨ ਤੇ ਬੋਲਣ ਦਾ ਤਰੀਕਾ ਬਹੁਤ ਸੋਹਣਾ ਲੱਗਦਾ ਹੈ ਤੇ ਤੁਹਾਡੀਆਂ ਗੱਲਾਂ ਬਹੁਤ ਦੇ ਵਿੱਚ ਆਪਣਾਪਨ ਦਿਸਦਾ ਹੈ। ਵਾਹਿਗੁਰੂ ਜੀ ਤਰੱਕੀਆਂ ਦੇਣ। Thank you so much, sister. Waheguru ji ਤੁਹਾਨੂੰ ਵੀ ਬਹੁਤ ਸਾਰੀਆਂ ਤਰੱਕੀਆਂ ਦੇਣ, ਤੰਦਰੁਸਤੀ ਦੇਣ ਤੇ ਹਮੇਸ਼ਾ ਖੁਸ਼ ਰੱਖਣ। ਤੇ ਬਹੁਤ ਅੱਛਾ ਲੱਗਿਆ ਮੈਨੂੰ, ਬੜੀ ਤੁਸੀਂ ਮੇਰੀ ਤਾਰੀਫ ਕੀਤੀ। ਬਾਕੀ ਮੈਨੂੰ ਕੰਮ ਜ਼ਰੂਰ ਦੱਸਿਆ ਕਰੋ, ਜੇਕਰ ਤੁਸੀਂ ਨਵੇਂ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿੱਥੋਂ ਬੋਲਦੇ ਹੋ, ਠੀਕ ਹੈ? ਤੇ ਮਿਲਦੀ ਹਾਂ ਤੁਹਾਨੂੰ ਕੱਲ ਮੈਂ ਨਵੇਂ ਵਲੌਗ ਵਿੱਚ। ਤੇ ਪਲੀਜ਼ ਪਿਆਰਾ ਜਿਹਾ ਕਮੈਂਟ ਕਰਿਆ ਕਰੋ, ਜਿਹੜੇ ਵੀ ਮੇਰੀ ਵੀਡੀਓ ਦੇਖਦੇ ਹੁੰਦੇ ਆ ਨਾ, ਪਿਆਰੇ ਪਿਆਰੇ ਕਮੈਂਟ ਕਰ ਦਿਆ ਕਰੋ, ਬੜੀ ਖੁਸ਼ੀ ਮਿਲਦੀ ਹੈ। ਤੇ thank you so much, ਮਿਲਦੀ ਹਾਂ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।